ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਛਾ।
ਪਿਛਲੇ ਦੋ ਮਹੀਨੇ ਤੋਂ ਕਵੀਸ਼ਰ ਜਥਾ Hong kong ਗੁਰਦੁਆਰਾ ਖਾਲਸਾ ਦੀਵਾਨ ਅਸੀਂ ਹਾਜ਼ਰੀਆਂ ਭਰ ਰਹੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਭਾਜੀ ਭਾਜੀ ਗੁਰਲਾਲ ਸਿੰਘ ਜੀ ਬੋਪਾਰਾਏ ਸਾਹਿਬ, ਜਿਨ੍ਹਾਂ ਦੇ ਉਦਮ ਸਦਕਾ ਸਾਨੂੰ ਇੱਥੇ ਜਿਨ੍ਹਾਂ ਨੇ Hong kong ਬੁਲਾਇਆ, ਸੰਗਤਾਂ ਦੇ ਦਰਸ਼ਨ ਕਰਵਾਏ ਨੇ। ਅੱਜ ਉਹਨਾਂ ਦੇ ਨਾਲ ਹੀ ਘੁੰਮਣ ਦਾ ਸਬੱਬ ਬਣਿਆ ਇਸ ਰਮਣੀਕ ਜਗ੍ਹਾ ਤੇ, ਜਿੱਥੇ ਬਾਹਰੋਂ ਆਏ ਸੈਲਾਨੀ ਘੁੰਮਦੇ ਨੇ। ਆਓ ਇੱਥੇ ਦੋ ਸ਼ਬਦ ਭਾਈ ਝਿਰਮਲ ਸਿੰਘ, ਭਾਈ ਗੁਰਪ੍ਰੀਤ ਸਿੰਘ ਜੀ ਸਾਂਝੇ ਕਰਨਗੇ, ਬੜੇ ਪਿਆਰ ਨਾਲ ਸੁਣੋ ਜੀ।
ਨੀਲੇ ਦੇ ਸ਼ਾਹ ਸਵਾਰਾ, ਨੀਲੇ ਦੇ ਸ਼ਾਹ ਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ।
ਤੇਰੀ ਕਰਨੀ ਤੋਂ ਬਲਿਹਾਰੇ, ਨੀਲੇ ਦਿਆ ਸ਼ਾਹ ਅਸਵਾਰਾ।
ਨੌ ਸਾਲ ਦੀ ਉਮਰ ਨਿਆਣੀ, ਸਿਰੋਂ ਉੱਠਿਆ ਪਿਤਾ ਦਾ ਸਾਇਆ।
ਜੀ ਨੌ ਸਾਲ ਦੀ ਉਮਰ ਨਿਆਣੀ, ਸਿਰੋਂ ਉੱਠਿਆ ਪਿਤਾ ਦਾ ਸਾਇਆ।
ਨੌ ਸਾਲ ਦੀ ਉਮਰ ਨਿਆਣੀ, ਸਿਰੋਂ ਉੱਠਿਆ ਪਿਤਾ ਦਾ ਸਾਇਆ।
ਹੋ ਨੌ ਸਾਲ ਦੀ ਉਮਰ ਨਿਆਣੀ, ਸਿਰੋਂ ਉੱਠਿਆ ਪਿਤਾ ਦਾ ਸਾਇਆ।
ਇੱਕ ਸਿਰ ਦੀ ਦੇ ਕੁਰਬਾਨੀ, ਓ ਇੱਕ ਸਿਰ ਦੀ ਦੇ ਕੁਰਬਾਨੀ, ਪੰਜਾਂ ਨੂੰ ਫੇਰ ਝਟਕਾਇਆ।
ਹੋ ਇੱਕ ਸਿਰ ਦੀ ਦੇ ਕੁਰਬਾਨੀ, ਪੰਜਾਂ ਨੂੰ ਫੇਰ ਝਟਕਾਇਆ।
ਸਿਰ ਲੈਣ ਦੇਣ ਦੇ ਦਾਤਾ, ਸਿਰ ਲੈਣ ਦੇਣ ਦੇ ਦਾਤਾ, ਦੁਨੀਆ ਤੋਂ ਚੋਜ ਨਿਆਰੇ।
ਨੀਲੇ ਦਿਆ ਸ਼ਾਹ ਅਸਵਾਰਾ, ਨੀਲੇ ਦਿਆ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ, ਨੀਲੇ ਦਿਆ ਸ਼ਾਹ ਅਸਵਾਰਾ।
ਗੁਰ ਨਾਮ ਲਿਖੀ ਜਾ ਪੜ੍ਹ ਕੇ ਤੂੰ ਜਰਨੈਲਾਂ ਦੀਆਂ ਵਾਰਾਂ।
ਜੀ ਗੁਰਨਾਮ ਲਿਖੀ ਜਾ ਪੜ੍ਹ ਕੇ ਤੂੰ ਜਰਨੈਲਾਂ ਦੀਆਂ ਵਾਰਾਂ।
ਕੁੱਲ ਸੁਣਿਆ ਕਰੂ ਜਮਾਨਾ ਗੋਪੀ ਝਿਰਮਲ ਦੀਆਂ ਟਾਰਾਂ।
ਕੁੱਲ ਸੁਣਿਆ ਕਰੂ ਜਮਾਨਾ, ਗੋਪੀ ਝਿਰਮਲ ਦੀਆਂ ਟਾਰਾਂ।
ਰੱਤੇ ਗੁੱਡੇ ਤੇ ਪਿੰਡ ਧਾਲੀਵਾਲ, ਰੱਤੇ ਗੁੱਦੇ ਤੇ ਪਿੰਡ Hardan, ਵਸਦੇ ਨੇ ਸ਼ਹਿਰ ਬੁਲਾਰੇ।
ਨੀਲੇ ਦਿਆ ਸ਼ਾਹ ਅਸਵਾਰਾ, ਨੀਲੇ ਦਿਆ ਸ਼ਾਹ ਅਸਵਾਰਾ, ਤੇਰੀ ਕਰਨੀ ਤੋਂ ਬਲਿਹਾਰੇ, ਨੀਲੇ ਦਿਆ ਸ਼ਾਹ ਅਸਵਾਰਾ।
ਨੀਲੇ ਦੇ ਚਾਇ ਸਵਾਰਾ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ
ਖਾਲਸਾ ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।